ਮੈਂ ਬਣਾਇਆ ਨਾ ਬਾਹਾਂ ਪੰਜ ਛੇ ਮਹੀਨੇ ਹੋਏ ਨੂੰ।
ਠੀਕ ਹੈ, ਹੁਣੇ ਬਣਾਇਆ ਹਜੇ?
ਹੁਣ ਹੀ ਹਜੇ ਛੇ ਕੁ ਮਹੀਨੇ ਹੋਏ ਨੂੰ ਬਣਾਇਆ ਨੂੰ, ਤੇ ਮੈਂ ਤਾਂ ਆਪਣੇ ਦੁਖੀ ਹੋ ਗਿਆ। ਮਤਲਬ ਮੇਰਾ ਘਰ ਚੱਕ ਨਹੀਂ ਬਣਾਇਆ। ਮੈਂ ਕਿਹਾ ਚਲ ਕੋਈ ਕੋਠੇ ਬਣਾ ਲਿਆ, ਆਪਣੇ ਬੱਚੇ ਸੁੱਖ ਰਹੂਗਾ। ਤੇ ਪਾਣੀ ਇੱਧਰ ਜੇ ਆਇਆ, ਇੱਧਰ ਪਾਣੀ ਜੋ ਬੜੇ ਜ਼ੋਰ ਨਾਲ ਆਇਆ ਤੇ ਮੇਰੇ ਅੰਦਰ ਪੇਟੀ ਹੀ, ਅਲਮਾਰੀ ਹੀ, ਡੰਗਰ ਹੀ, ਮਤਲਬ ਜੋ ਸਾਮਾਨ ਹੀ, ਮੋਟਰਸਾਈਕਲ ਹੀ, ਸਭ ਸਾਮਾਨ ਰੋੜ ਗਈ। ਮੈਂ ਹਾਲਾਤ ਇੰਨੀ ਮਾੜੇ ਆ, ਮੇਰਾ ਆਪਣੇ ਲੀੜੇ ਹੀ ਨਹੀਂ ਹੈਗੇ ਜੇ ਪਾਉਣ ਵਾਸਤੇ।
ਪੇਟੀ ਵੀ ਤੁਹਾਡੀ ਸੜਕ ਤੇ?
ਪੇਟੀ ਸੜਕ ਤੇ ਗਿਆ, ਪਰ ਉਹ ਕਿਸੇ ਨੇ ਫੜ ਲਿਆ, ਨਹੀਂ ਦੇ ਨਹੀਂ ਦਿੱਤੀ। ਚਲੋ ਨਹੀਂ ਦਿੱਤੇ ਨਾ ਸੇ ਪੇਟੀ ਕੀ ਪਤਾ ਰੋਡ ਅੱਗੇ ਟੁੱਟ ਗਿਆ ਉਹ ਅਲਮਾਰੀ ਆ ਆ ਲਿਆ ਤੇ ਬਾਕੀ ਮੋਟਰਸਾਈਕਲ ਤੇ ਰੋੜ ਗਏ ਤੇ
ਰੁੜ ਗਿਆ, ਰੁੜ ਗਿਆ ਮੋਟਰਸਾਈਕਲ ਨਾਲ ਦਾ ਨਾਲ ਲੱਭਣ ਨੇ ਪਰਸੋਂ ਦਾ ਲੱਭਾ ਹੀ ਨਹੀਂ।
ਚਾਰ ਕਮਰੇ ਬਣਾਇਆ, ਪਰ ਚਾਦੀ ਦਾ ਚਾਦੀ ਟੁੱਟਣ ਵਾਲਾ ਜਹਾਜ਼ ਦੇ ਇੱਧਰ ਕਿਰੇ ਹੋ ਗਏ ਜੋ।
ਬਹੁਤ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦੇ ਅੱਥਰੂ, ਪਰਿਵਾਰ ਪੂਰਾ ਹੀ ਰੋ ਰਿਹਾ।
ਫਰਿੱਜ ਤੇ ਸਭ ਕਿਸੇ ਦੁੱਲ ਗਿਆ।
ਚਾਰ ਦਿਨ ਆਹੀ ਕੱਪੜੇ ਪਾ ਕੇ ਘੁੰਮਣ ਡਿਆ।
ਚਾਰ ਦਿਨ ਹੋ ਗਏ ਇਹੀ ਕੱਪੜੇ ਆ।
ਹਾਂਜੀ,
ਰੋਟੀ ਪਾਣੀ ਫਿਰ ਕਿੱਥੋਂ ਖਾਂਦੇ?
ਜੋ ਰਾਸ਼ਨ ਹੁੰਦਾ ਉਹ ਤੋਂ ਖਾਣ ਡਿਆ। ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ।
ਇਹ ਪਰੇਸ਼ਾਨੀ ਕਿੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਤੁਹਾਡੇ ਮਾਪਿਓ ਮੈਨੂੰ ਲੱਗਦਾ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਕਿਤੇ ਨਾ ਕਿਤੇ ਜੂਝ।
ਹਾਂਜੀ ਹਾਂਜੀ, ਅੱਖਾਂ ਇਹਨਾਂ ਦੇ ਅੱਖਾਂ ਵੀ ਨਹੀਂ ਠੀਕ ਹੈਗੀਆਂ, ਕਹਿੰਦੇ ਮੈਂ ਕੰਮ ਕਿੱਦਾਂ ਕਰਾਂਗਾ।
ਠੀਕ ਹੈ।
ਹਾਂਜੀ,
ਨਹੀਂ ਨਹੀਂ
ਪਹਿਲਾਂ ਅੱਖਾਂ ਬਣਾਉਣੀ ਸੀ, ਅੱਖ ਬਣਾਇਆ ਨਹੀਂ, ਨੱਬੇ ਤੇ ਵੀ ਮੰਗਦੇ ਸੀ।
ਨਹੀਂ ਨਹੀਂ, ਰੋਣਾ ਨਹੀਂ ਵੀਰੇ, ਰੋਣਾ ਨਹੀਂ।
ਉੱਥੇ ਸੇਵਾ ਕਰਦੇ ਜਾਂਦੇ ਹੁੰਦੇ ਸੀ, ਹੁਣ ਉਹ ਵੀ ਨਹੀਂ ਸਾਡੇ ਹੱਥ ਵਿੱਚ ਹੈਗਾ।
ਹੁਣ ਕੰਮ ਇੱਥੇ ਹੀ ਆ। ਚੱਪਲਾਂ ਤੁਸੀਂ ਦੇਖ ਸਕਦੇ ਹੋ, ਚਾਰ ਦਿਨ ਹੋ ਗਏ, ਕੱਪੜੇ ਕੱਪੜੇ ਵੀ ਵਿੱਚੇ ਰੁੜ ਗਏ।
ਹਾਂਜੀ, ਸਭ ਕੁਝ ਰੁੜ ਗਿਆ ਮੇਰਾ।
कोई कोई मसला नहीं है भगवान, कोई एक चीज नहीं है, हाथ दिलो तो कुछ करना। आज हम ਇਹੋ ਸੂੜਾ तो सात दिन ਇਹੋ ਸੂਟ ਪਾ ਰੱਖੇ ਹੈ,
ਸੱਤ ਦਿਨ ਹੋ ਗਏ।
ਇਹ ਚਾਰ ਦਿਨ।
ਚਾਰ।
चार दिन हो गया।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਰਮਦਾਸ ਦੇ ਪਿੰਡ ਮਾਛੀਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਹੜ੍ਹਾਂ ਨੇ ਪੂਰੀ ਤਬਾਹੀ ਮਚਾਈ ਹੋਈ ਹੈ। ਜਦੋਂ ਤੁਸੀਂ ਤਾਂ ਇੱਥੋਂ ਟੁੱਟਿਆ ਬੰਨ, ਤਾਂ ਫਿਰ ਜਿਹੜਾ ਪਾਣੀ ਆ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਉਸਨੇ ਕਿੰਨੀ ਮਾਰੋ ਮਾਰ ਕੀਤੀ ਹੈ। ਤਾਂ ਮੇਰੇ ਪਿੱਛੇ ਜਿਹੜਾ ਘਰ ਤੁਸੀਂ ਦੇਖੋਗੇ ਕਿ ਘਰ, ਕਿਉਂਕਿ ਹਰ ਵਿਅਕਤੀ ਦੇ ਲਈ ਇਹੀ ਗਲੈਕਸੀ ਅਪਾਰਟਮੈਂਟ ਆ, ਇਹੀ ਉਹਦੇ ਲਈ ਮੰਨਤ ਜੰਨਤ ਸਭ ਕੁਝ ਉਹਦੇ ਲਈ ਇਹੀ ਆ। ਤਾਂ ਤੁਸੀਂ ਪਿੱਛੇ ਦੇਖੋ ਕਿ ਇੱਕ ਪੂਰੇ ਦਾ ਪੂਰਾ ਜਿਹੜਾ ਕਮਰਾ ਪੂਰਾ ਵਿੱਚ ਪਾਣੀ ਦੇ ਸਮਾ ਗਿਆ, ਕਿਉਂਕਿ ਜਦੋਂ ਬੰਨ ਟੁੱਟਿਆ ਤਾਂ ਬੰਨ ਐਸਾ ਉੱਥੋਂ ਪਾਣੀ ਦਾ ਜਿਹੜਾ ਫਲੋ ਇੱਧਰ ਨੂੰ ਆਇਆ, ਤਾਂ ਤੁਸੀਂ ਦੇਖ ਸਕਦੇ ਹੋ ਕਿ ਜ਼ਮੀਨ ਕਿੰਨੀ ਧੱਸ ਗਈ ਹੈ ਤੇ ਇਸ ਘਰ ਦੇ ਵਿੱਚ ਇਹਨਾਂ ਦੇ ਕਈ ਸੁਪਨੇ ਰੀਝਾਂ ਵੀ ਧੱਸ ਗਏ ਨੇ। ਤਾਂ ਹੁਣ ਅੱਗੇ ਜਾ ਕੇ ਇਸ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਇਹ ਘਰ ਤੁਹਾਡਾ ਆਪਣਾ ਜੀ?
ਅਕਾਲ। ਆਪਣਾ ਜੀ। ਮੈਂ- ਮੈਂ ਬਣਾਇਆ ਨਾ ਬਾਹਾਂ ਪੰਜ ਛੇ ਮਹੀਨੇ ਹੋਏ ਨੂੰ।
ਹਾਂਜੀ ਹਾਂਜੀ, ਠੀਕ ਹੈ, ਹੁਣੇ ਬਣਾਇਆ ਹਜੇ?
ਹੁਣ ਹੀ ਹਜੇ ਛੇ ਕੁ ਮਹੀਨੇ ਹੋਏ ਨੂੰ ਬਣਾਇਆ ਨੂੰ, ਤੇ ਮੈਂ ਤਾਂ ਆਪਣੇ ਦੁਖੀ ਹੋ ਗਿਆ। ਮਤਲਬ ਮੇਰਾ ਘਰ ਚੱਕ ਨਹੀਂ ਬਣਾਇਆ। ਮੈਂ ਕਿਹਾ ਚਲ ਕੋਈ ਕੋਠੇ ਬਣਾ ਲਿਆ, ਆਪਣੇ ਬੱਚੇ ਸੁੱਖ ਰਹੂਗਾ। ਤੇ ਪਾਣੀ ਇੱਧਰ ਜੇ ਆਇਆ, ਇੱਧਰ ਪਾਣੀ ਜੋ ਬੜੇ ਜ਼ੋਰ ਨਾਲ ਆਇਆ ਤੇ ਮੇਰੇ ਅੰਦਰ ਪੇਟੀ ਹੀ, ਅਲਮਾਰੀ ਹੀ, ਡੰਗਰ ਹੀ, ਮਤਲਬ ਜੋ ਸਾਮਾਨ ਹੀ, ਮੋਟਰਸਾਈਕਲ ਹੀ, ਸਭ ਸਾਮਾਨ ਰੋੜ ਗਈ।
ਠੀਕ ਹੈ।
ਹਾਂਜੀ, ਤੇ ਹੁਣ ਮੇਰੇ ਕੋਲ ਕੋਈ ਗੁੰਜਾਇਸ਼ ਨਹੀਂ ਹੈਗੀ ਜੀ ਬਣਾਉਣ ਦਾ।
ਠੀਕ ਹੈ।
ਮੇਰੇ ਇਸ ਵਕਤ ਕੋਈ ਗੁੰਜਾਇਸ਼ ਨਹੀਂ ਹੈਗਾ ਜੀ, ਮੇਰੇ ਆਪਣੇ ਲੀੜੇ ਹੀ ਨਹੀਂ ਹੈਗਾ ਪਾਉਣ ਵਾਸਤੇ।
ਹਾਲਾਤ ਇੰਨੇ ਮਾੜੇ ਹੋ ਗਏ।
ਮੈਂ ਹਾਲਾਤ ਇੰਨੀ ਮਾੜੇ ਆ, ਮੇਰੇ ਆਪਣੇ ਲੀੜੇ ਹੀ ਨਹੀਂ ਹੈਗਾ ਜੀ ਪਾਉਣ ਵਾਸਤੇ। ਤੇ ਮੇਰੇ ਘਰ ਦੇ ਵਿੱਚ ਦੋ ਹੀ ਮੁੰਡੇ ਆ, ਆਪਣੀ ਘਰ ਦੀ ਆ ਤੇ ਬਾਕੀ ਮੈਂ ਆ।
ਘਰ ਦੇ ਵਿੱਚ ਕੌਣ ਕੌਣ ਹੈ? ਠੀਕ ਹੈ।
ਚਾਰੇ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੈਂ ਦਿਹਾੜੀ ਕਰਦਾ ਬਸ, ਦਿਹਾੜੀ ਕਰਦਾ, ਰਾਤ ਦਿਨ ਤੇ ਮਿਹਨਤ ਹੈ ਮੇਰੇ।
ਠੀਕ ਹੈ। ਠੀਕ ਹੈ।
ਮੈਂ ਦਿਨੇ ਵੀ ਦਿਹਾੜੀ ਕਰਨ, ਮਤਲਬ ਸ਼ਾਮਾਂ ਨੂੰ ਜਾਵੇ ਕਿ ਦਿਹਾੜੀ ਦਾ ਟਾਈਮ ਲਾ ਕੇ ਆਉਣਾ, ਕੀ ਆਪਣੇ ਘਰ ਦੇ ਬ- ਬੱਚੇ ਪਾਲਾਂ, ਕਿ ਆਪਣੇ ਘਰ ਬਣਾਵਾਂ, ਪਰ ਨਹੀਂ ਘਰ ਬਣਾਇਆ।
ਹੂੰ।
ਸਰਕਾਰ ਨੇ ਪਾਣੀ ਛੱਡਿਆ ਤੇ ਜੇ ਪਾਣੀ ਛੱਡਿਆ, ਜੇ ਪਾਣੀ ਪਾਣੀ ਨਾ ਛੱਡਦਾ, ਇੰਨੀ ਤੁਸੀਂ ਨਾ ਟੁੱਟਦਾ ਤੇ ਸਾਡੇ ਇੰਨੇ ਨੁਕਸਾਨ ਨਹੀਂ ਹੋਣਾ ਸੀ।
ਹੁਣ ਪੂਰਾ ਨੁਕਸਾਨ ਪਿੱਛੇ ਵੇਖੋ।
ਪੂਰਾ ਨੁਕਸਾਨ ਆ ਦੇਖੋ, ਆ ਦੇਖੋ ਪਿੱਛੇ ਆ ਮਹਾ ਹੀ ਮੈਂ ਬਣਾਇਆ, ਬਹੁਤ ਡੂੰਘੇ ਆ ਜੇ ਪਾਣੀ ਇੱਥੇ ਘੱਟ ਘੱਟ ਆ, ਵੀਹ ਫੁੱਟ ਪਾਣੀ ਆ ਡੂੰਘਾ।
ਠੀਕ ਹੈ।
ਹਾਂਜੀ, ਉਦੋਂ ਅਸੀਂ ਇੱਥੇ ਹੀ ਬੱਜੇ ਤੇ ਛੇਤੀ ਛੇਤੀ ਅਸੀਂ ਬੱਚੇ ਲੈ ਕੇ ਬਾਹਰ ਨਿਕਲ ਗਏ, ਸਾਮਾਨ ਵਿੱਚੇ ਰਹਿ ਗਏ, ਸਾਮਾਨ ਵਿੱਚੇ ਰਹਿ ਗਏ, ਕੁਛ ਵੀ ਨਹੀਂ ਕੱਢੇਗਾ, ਆਪਣੀ ਜਾਨ ਲੈ ਕੇ ਬਾਹਰ ਨਿਕਲ ਗਏ।
ਜਿੱਦੇ ਪਾਣੀ ਆਇਆ ਉਦੋਂ ਕਿੱਥੇ ਸੀ ਤੁਸੀਂ? ਸਮਾਨ ਵਿੱਚ ਹੀ ਰਹਿ ਗਿਆ, ਕੋਈ ਵੀ ਨਹੀਂ ਕੱਢ ਪਾਇਆ ਸਕਦਾ। ਠੀਕ ਹੈ। ਨੁਕਸਾਨ ਬਹੁਤ।
ਤੇ ਇਹ ਨਾ ਹੁੰਦਾ ਕਿ ਮਤਲਬ ਬੱਚੇ ਨੇ ਵੀ ਵਿੱਚੇ ਮਤਲਬ ਚੱਲ ਜਾਂਦਾ ਤੇ ਆਪਣੇ ਬੱਚੇ ਕੱਢ ਕੇ, ਮੈਂ ਆਪਣੇ ਬੱਚੇ ਕੱਢ ਕੇ ਬਾਹਰ ਨਿਕਲ ਗਏ।
ਠੀਕ ਹੈ। ਤੁਸੀਂ ਮੈਨੂੰ ਦੱਸਿਆ ਵੀ ਪੇਟੀ ਵੀ ਤੁਹਾਡੀ ਸੜਕ ਤੇ
ਪੇਟੀ ਸੜਕ ਤੇ ਗਿਆ, ਪਰ ਉਹ ਕਿਸੇ ਨੇ ਫੜ ਲਿਆ, ਨਹੀਂ ਦੇ ਨਹੀਂ ਦਿੱਤੀ। ਚਲੋ ਨਹੀਂ ਦਿੱਤੇ ਨਾ ਸੇ ਪੇਟੀ, ਕੀ ਪਤਾ ਰੋਡ ਅੜ ਗਿਆ, ਟੁੱਟ ਗਿਆ ਉਹ ਅਲਮਾਰੀ ਆ ਅੜਿਆ ਤੇ ਬਾਕੀ ਮੋਟਰਸਾਈਕਲ ਤੇ ਰੋਡ ਗਏ ਤੇ।
ਰੁੜ ਗਿਆ, ਰੁੜ ਗਿਆ ਮੋਟਰਸਾਈਕਲ ਨਾਲ ਦਾ ਨਾਲ ਲੱਭਣ ਨੇ ਪਰਸੋਂ ਦਾ ਲੱਭਾ ਹੀ ਨਹੀਂ।
ਬਸਾਂ ਲੈਂਦਾ, ਕਿਉਂਕਿ ਮੋਟਰਸਾਈਕਲ ਵੀ ਕਿਹੜਾ ਕੋਈ ਸਸਤਾ ਹੈਗਾ।
ਹਾਂਜੀ,
ਇੱਕ ਲੱਖ ਵੀਹ ਹਜ਼ਾਰ ਦਾ ਮੋਟਰਸਾਈਕਲ ਜਿਹੜਾ ਰੁੜ ਗਿਆ।
ਨਵਾਂ ਲਿਆ, ਇੰਨਾ ਮਹਿੰਗਾ ਲੈ ਲਿਆ?
ਮਹਿੰਗਾ ਜੀ, ਹੁਣ ਤੇ ਮਹਿੰਗਾ ਹੀ, ਹੁਣ ਵਧਣ ਦੇ ਰੇਟ ਤਾਂ ਕਰਕੇ।
ਠੀਕ ਹੈ। ਤੁਸੀਂ ਆਪ ਦਾ ਬੰਦੇ ਦਾ ਦਿਲ ਕਰਦਾ ਵੀ ਮੈਂ ਪਾਣੀ ਛਾਲ ਮਾਰ ਕੇ ਲੱਭ ਲਾਂ, ਬੜਾ ਬੰਦੇ ਦਾ।
ਨਹੀਂ ਕੱਲ ਗਏ ਸੀ ਮੈਂ, ਕੱਲ ਗਏ ਸੀ ਮੈਂ ਪੌ- ਪੌੜੀ ਲਾ ਕੇ ਗਏ ਸੀ ਲੱਭਣ, ਪਰ ਲੱਭੀ ਨਹੀਂ।
ਕੱਲ ਗਏ ਸੀ ਡੈਡੀ ਹੁਣੇ ਲੱਭਣ, ਪਰ ਲੱਭਾ ਨਹੀਂ। ਹਾਂਜੀ, ਸਾਰੀਆਂ ਕੋਠੇ ਦੇ ਕੰਧਾਂ ਦੀਆਂ ਤਾਰਾਂ ਆ ਗਈਆਂ, ਟੁੱਟ ਗਿਆ।
ਬਾਕੀ ਇੱਧਰ ਵੀ ਟੇਕ ਆ ਗਏ।
ਮਤਲਬ ਕਹਿਣ ਦਾ ਭਾਵ ਹੈ ਨੀਹਾਂ ਬਹਿ ਗਈਆਂ। ਆ ਵੀ ਪਤਾ ਨੀ ਕੱਲ ਤੱਕ ਆ ਵੀ ਹੋ ਜਾ ਭਾਵੇਂ ਡਿੱਗ ਪਵੇ।
ਚਾਰ ਕਮਰੇ ਤੁਸੀਂ ਦੋ ਦੋ ਬੱਚਿਆਂ ਲਈ ਬਣਾਏ ਹੋ।
ਹਾਂ, ਦੋ ਦੋ ਬੱਚੇ ਵਾਸਤੇ ਦੋ- ਦੋ ਚਾਰ ਕਮਰੇ ਬਣਾਇਆ, ਪਰ ਚਾਰੀ ਦਾ ਚਾਰੀ ਟੁੱਟਣ ਵਾਲਾ ਜਹਾਜ਼ ਦੇ ਇੱਧਰ ਕਰੇਕ ਹੋ ਗਏ ਜੋ।
ਹਾਂਜੀ, ਕੱਲ ਵੀ ਡੈਡੀ ਰੋਣ ਡਿਆ।
ਬਹੁਤ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦੇ ਅੱਥਰੂ, ਪਰਿਵਾਰ ਪੂਰਾ ਹੀ ਰੋ ਰਿਹਾ।
ਹਾਂਜੀ,
ਮਾਤਾ ਜੀ, ਆਹ ਤਾਂ ਕਿਉਂਕਿ ਲੇਡੀਜ਼ ਦਾ ਤਾਂ ਬਹੁਤ ਹੁੰਦਾ ਵੀ ਚਾਵਾਂ ਨਾਲ ਘਰ ਪੈਂਦਾ, ਮਸਾਂ ਘਰ ਪੈਂਦਾ।
ਸਾਰਾ ਮਨ ਜੀ ਆਸੀ ਨਾ ਅੰਦਰ ਸਾਰਾ ਮਨ ਡੋਲ ਕੇ ਮੇਰੀ ਕੋਈ ਚੀਜ਼ ਨਹੀਂ ਹੈਗਾ ਅੰਦਰ।
ਹੁਣ ਅਸੀਂ ਜੀ
ਜੇ ਅਲਮਾਰੀ ਫਰਿੱਜ ਫਰਿੱਜ ਜੇ ਸਭ ਕੁਛ ਡੁੱਲ ਗਿਆ।
ਚਾਰ ਦਿਨ ਮੈਂ ਆਹੀ ਕੱਪੜੇ ਪਾ ਕੇ ਘੁੰਮਣ ਡਿਆ।
ਇਹ ਮੁੰਡੇ ਮੇਰੀ ਹੋਲੀ ਦਫਾ ਰੋ ਗਈ।
ਚਾਰ ਦਿਨ ਹੋ ਗਏ ਇਹੀ ਕੱਪੜੇ ਆ।
ਹਾਂਜੀ,
ਆਹੋ।
ਰੋਟੀ ਪਾਣੀ ਫਿਰ ਕਿੱਥੋਂ ਖਾਂਦੇ?
ਰੋਟੀ ਪੰਨੇ ਗੋਡਾ ਤੋਂ ਆਉਂਦੇ
ਜੋ ਰਾਸ਼ਨ ਆਉਂਦਾ ਉੱਥੋਂ ਖਾਣ ਡਿਆ।
ਆਪ ਘਰੇ ਪਕਾਇਆ ਹੀ ਨਹੀਂ ਹਜੇ।
ਨਹੀਂ,
ਨਹੀਂ ਅਜੇ
ਠੀਕ ਹੈ।
ਹਾਂਜੀ,
ਤੇ ਕਿਸੇ ਨੇ ਮੱਤ ਮੁੱਤ ਕੀਤੀ ਹੈ?
ਨਾ, ਕੋਈ ਨਹੀਂ ਆਇਆ।
ਅਜੇ ਕੋਈ ਨਹੀਂ ਆਇਆ।
ਆਪ ਤੂੰ ਕੀ ਕਰਦਾ ਵੀਰ?
ਮੈਂ ਸੇਵਾ ਕਰਦਾ ਪਾਸਟਰ ਲਾਈਨ ਦੇ ਵਿੱਚ ਆ।
ਠੀਕ ਹੈ।
ਹਾਂਜੀ
ਤੇ ਉਹਨਾਂ ਪਾਸਟਰਾਂ ਨੇ, ਕਿਉਂਕਿ ਬੜੇ ਲੋਕਾਂ ਨੇ ਹੁਣ ਜਦੋਂ ਵੀਡੀਓ ਦੇਖਣੀ ਹੈ ਤਾਂ ਕਹਿਣਾ ਕੋਈ ਤੁਹਾਡੇ ਧਰਮ ਦਾ ਵੀ ਬੌੜਿਆ ਫਿਰ।
ਹਾਂਜੀ ਹਾਂਜੀ ਅਜੇ ਵੀਡੀਓ ਪਹੁੰਚੀ ਨਹੀਂ ਹੈ ਕਿ ਜੇ ਪਾਵਾਂਗੇ ਫਿਰ ਚੈੱਕ ਕਰਨ ਕੋ ਚੱਲ।
ਤੇ ਹੁਣ ਜਦੋਂ ਆਪਦੇ ਰੋਂਦੇ ਮਾਂ-ਬਾਪ ਦੇਖਦੇ ਹੋ ਤਾਂ ਨੀਂਦ ਨਹੀਂ ਆਉਂਦੀ ਬੰਦੇ ਨੂੰ ਬਹੁਤ।
ਹਾਂਜੀ ਹਾਂਜੀ, ਬੜਾ ਮੁਸ਼ਕਿਲ ਹੈ ਜੀ।
ਠੀਕ ਹੈ।
ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ।
ਇਹ ਪਰੇਸ਼ਾਨੀ ਕਿੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਤੁਹਾਡੇ ਮਾਪਿਓ ਮੈਨੂੰ ਲੱਗਦਾ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਕਿਤੇ ਨਾ ਕਿਤੇ ਜੂਝ।
ਹਾਂਜੀ ਹਾਂਜੀ, ਅੱਖਾਂ ਇਹਨਾਂ ਦੇ ਅੱਖਾਂ ਵੀ ਨਹੀਂ ਠੀਕ ਹੈਗੀਆਂ, ਕਹਿੰਦੇ ਮੈਂ ਕੰਮ ਕਿੱਦਾਂ ਕਰਨਾ।
ਠੀਕ ਹੈ।
ਹਾਂਜੀ।
ਨਹੀਂ ਨਹੀਂ
ਪਹਿਲਾਂ ਅੱਖਾਂ ਬਣਾਉਣੀ ਸੀ, ਅੱਖ ਬਣਾਇਆ ਨਹੀਂ, ਨੱਬੇ ਤੇ ਵੀ ਮੰਗਦੇ ਸੀ।
ਨਹੀਂ ਨਹੀਂ, ਰੋਣਾ ਨਹੀਂ ਵੀਰੇ, ਰੋਣਾ ਨਹੀਂ।
ਠੀਕ ਹੈ ਭਾਜੀ, ਬਿਲਕੁਲ ਸਹੀ ਗੱਲ ਕਹਿਣ ਦੇ।
ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ, ਬਹੁਤ ਮੁਸ਼ਕਲ ਦੇ ਨਾਲ ਚੀਜ਼ ਲੈਂਦਾ। ਮੈਨੂੰ ਲੱਗਦੀ ਤੂੰ ਮੋਟਰਸਾਈਕਲ ਆਪਣੀ ਪਸੰਦ ਦਾ ਵੀ ਬੰਦਾ ਰੀਝ ਨਾਲ ਲੈਂਦਾ।
ਹਾਂਜੀ ਹਾਂਜੀ, ਉੱਥੇ ਸੇਵਾ ਕਰਦੇ ਜਾਂਦੇ ਹੁੰਦੇ ਸੀ, ਹੁਣ ਉਹ ਵੀ ਨਹੀਂ ਸਾਡੇ ਹੱਥ ਵਿੱਚ ਹੈਗਾ।
ਹੁਣ ਕੰਮ ਇੱਥੇ ਹੀ ਆ। ਚੱਪਲਾਂ ਤੁਸੀਂ ਦੇਖ ਸਕਦੇ ਹੋ, ਚਾਰ ਦਿਨ ਹੋ ਗਏ, ਕੱਪੜੇ ਕੱਪੜੇ ਵੀ ਵਿੱਚੇ ਰੁੜ ਗਏ।
ਹਾਂਜੀ, ਸਭ ਕੁਝ ਰੁੜ ਗਿਆ ਮੇਰਾ।
ਸਭ ਕੁਛ ਸਭ ਕੁਛ ਉਹ ਇੱਧਰ ਪੈ ਗਿਆ ਨਾ ਉਹਨੂੰ ਆਹ, ਪਾਣੀ।
ਇਹਨੂੰ ਰੋਡ ਪੈ ਗਿਆ ਪਾਣੀ, ਸਿੱਧਾ ਹੀ ਸਿੱਧਾ ਹੀ ਲੰਘ ਗਿਆ ਪਾਣੀ ਇੱਧਰ ਨੂੰ।
ਤੇ ਮ- ਉਹ ਤਾਂ ਮੰਮੀ ਡੈਡੀ ਨੂੰ ਲਿਜਾਣਾ ਹੀ ਬਹੁਤ ਔਖਾ ਹੋ ਗਿਆ ਨਾ।
ਹਾਂਜੀ ਹਾਂਜੀ, ਬ- ਬਹੁਤ ਦੁੱਖ ਹੈ।
ਬਹੁਤ ਔਖਾ। ਮਾਂ ਕੋਠੇ ਚਾੜਿਆ, ਉਧਰ ਵੀ ਪਾਣੀ ਬਾ- ਫਾੜ ਫਾੜ ਕੇ ਜਾਣ ਡਿਆ ਸੀ ਤੇ ਮੈਂ ਕਿਹਾ ਤੂੰ ਨਿਕਲ ਜੀ, ਕੋਈ ਪਤਾ ਨਹੀਂ ਕਿਹੜਾ ਕਮਰਾ ਢੱਟ ਜਾਣਾ।
ਠੀਕ ਹੈ।
ਤੇ ਆਹ ਕਮਰਾ ਢੱਟ ਗਿਆ। ਫਿਰ ਬੜੀ ਮੁਸ਼ਕਿਲ ਸੀ ਤੂੰ ਨਿਕਲੇ ਆਈ, ਆਪਣੀ ਜਾਨ ਬਚਾ ਕੇ ਨਿਕਲੇ ਸਾਡੀ ਫੈਮਿਲੀ।
ਇਹ ਸਰ ਜੀ ਆਪਣੀ ਹਾੜ ਹੀ ਹੈਗਾ ਨਾ ਬੰਨ, ਇਹ ਬੰਨ ਜਿਹੜਾ ਸੀ ਇਹ ਮਤਲਬ ਇਹ ਪੁਰਾ- ਇੱਧਰ ਵਾਲਾ ਹੀ ਜ਼ਿਆਦਾ, ਇੱਥੇ ਮਿੱਟੀ ਮਿੱਟੀ ਨਹੀਂ ਸਰਕਾਰ ਨੇ ਸੁੱਟੀ।
ਠੀਕ ਹੈ। ਇਹ ਆਪਦੇ ਪੈਸੇ ਲੈ ਕੇ ਬਣਾਇਆ ਸੀ ਜਾਂ ਕਰਜ਼ੇ ਕੁਰਜ਼ੇ?
ਆਪਣੇ ਕਰਜ਼ਾ ਕਰਜ਼ਾ ਵੀ
ਹਾਂਜੀ ਹਾਂਜੀ, ਆਪਣੀ ਮਿਹਨਤ ਨਾਲ ਬਣਾਏ ਸੀ।
ਮਿਹਨਤ ਨਾਲ ਮਿਹਨਤ।
ਲਿਆ, ਥੋੜਾ ਬਹੁਤ ਕਰਜ਼ਾ ਲਿਆ ਸੀ।
ਕਰਜ਼ਾ ਲਿਆ ਹੁਣ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਥੋੜਾ ਬਹੁਤ ਕਰਜ਼ਾ ਲਿਆ, ਆਪਣੇ ਕੁਝ ਬਣਾਇਆ ਤੇ ਉਹ ਬਣਾ ਕੇ ਆਪਣੇ ਕਰਦਾ।
ਠੀਕ ਹੈ। ਹੁਣ ਇਹਨੂੰ ਵੇਖ ਕੇ ਮਨ ਦੇ ਵਿੱਚ ਵਾਰੀ-ਵਾਰੀ ਕੀ ਆਉਂਦਾ? ਕਿਉਂਕਿ ਤੁਹਾਡੀਆਂ
ਮੈਂ ਰੋਣ ਨਹੀਂ ਆਉਂਦਾ, ਹੋਰ ਕੁਛ ਨਹੀਂ ਹੁੰਦਾ।
ਰੋਣ ਤੋਂ ਸਿਵਾ ਕੁਛ ਨਹੀਂ ਹੈਗਾ।
ਕਿਉਂਕਿ ਇਹ ਬਹੁਤ ਔਖਾ ਬਣਦਾ ਮੇਰੇ ਖਿਆਲ ਨਾਲ, ਤੁਸੀਂ ਹਜੇ ਪੜਾ- ਪਲਾਸਟਰ ਵੀ ਕਰਨਾ ਹੋਣਾ,
ਹਾਂਜੀ, ਬਹੁਤ ਔਖਾ ਬਣਾਇਆ।
ਹਾਂਜੀ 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 ਹਾਂਜੀ, ਕੰਮ
ਫਰਸ਼ ਫੁਰਸ਼ ਲਾਉਣਾ
ਇਹ ਤੇ ਵਿਚਾਰੇ ਨੇ ਠੇਕੇ ਤੇ ਪੈਲੀਆਂ ਲੈ ਲੈ ਕੇ ਤੇ ਥੋੜਾ ਬਹੁਤਾ ਜਲ ਪਾਣੀ ਚਲਾਉਂਦਾ।
ਕੰਧਾਂ ਕਰਨੀਆਂ ਸੀ ਹੁਣ। ਹੁਣ ਕੰਧਾਂ ਕਰਨੀਆਂ ਸੀ ਤੇ ਪਤਾ ਨਹੀਂ ਕਿ ਇਹ ਗੱਲ ਹੋਣਾ, ਇਹ ਕੰਮ ਹੋਣਾ ਕਿ ਨਹੀਂ ਸੀ ਹੋਣਾ। ਸਾਨੂੰ ਤੇ ਇਹ ਆਸ ਕਿ ਚਲੋ ਆਪਾਂ ਇੱਥੋਂ ਕੰਧਾਂ ਕ- ਪੱਕੀਆਂ ਕਰਾਂਗੇ, ਲੈਂਟਰ ਥੋੜਾ ਮਜ਼ਬੂਤ ਕਰਾਂਗੇ, ਪਲਸਤਰ ਕਰਾਂਗੇ, ਪਰ ਉਹ ਵੀ ਇੱਟਾਂ ਉੱਟਾਂ ਜੋ ਲਾਈਟਾਂ ਸਭ ਰੁੜ ਉੜ ਗਈਆਂ।
ਹੁਣ ਤਾਂ ਇੱਥੇ ਮਿੱਟੀ ਵੀ ਬਹੁਤ ਪੈਣੀ ਆ।
ਮਿੱਟੀ ਬਹੁਤ ਪਾਣੀ, ਟੋਇਆ ਪੈ ਗਿਆ ਪੂਰਾ, ਖੂਹ ਪੈ ਗਿਆ।
ਇੱਧਰ ਵੀ ਟੋਆ ਪੈ ਗਿਆ ਨਾ।
ਭਾਵੇਂ ਅੰਦਰ ਜਾ ਕੇ ਮੈਂ ਕੈਮਰਾ ਮਾਰ ਲਓ ਤੇ ਕਿੰਨਾ ਖੂਹ ਪੈ ਗਿਆ।
ਨਹੀਂ ਹਾਂ ਹੀ ਨਹੀਂ ਹੁੰਦਿਆ।
ਤੇ ਹੁਣ ਘਰੇ ਵੜਨ ਲੱਗੇ ਵੀ ਡਰ ਆਉਂਦਾ ਬੰਦਾ।
ਹਾਂਜੀ ਹਾਂਜੀ, ਘਰ ਤਾਂ ਨਹੀਂ ਵੜਿਆ ਨਹੀਂ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਠੀਕ
ਹੁਣ ਹੁਣ ਇਹ ਪਤਾ ਨਹੀਂ ਕਿ ਥੱਲੇ ਖੂਹ ਪੈ ਗਿਆ, ਥੱਲੇ ਪਾਣੀ ਫਿਰ ਗਿਆ।
ਘਰ ਨਹੀਂ ਵੜ।
ਠੀਕ ਹੈ।
ਹਾਂਜੀ।
ਚਲੋ, ਤਾਂ ਬਹੁਤ ਤੁਸੀਂ ਦੇਖ ਸਕਦੇ ਹੋ ਨਾਜ਼ੁਕ ਤਸਵੀਰਾਂ ਕਹਿ ਸਕਦੇ ਆ। ਪਰਿਵਾਰ ਆ ਜਿਹੜਾ, ਤਾਂ ਇਹ ਪਰਿਵਾਰ ਦੀਆਂ ਅੱਖਾਂ ਦੇ ਵਿੱਚੋਂ ਮਾਤਾ ਜੀ, ਅ, ਪਰਿਵਾਰ ਰੋਂਦਾ ਜਦੋਂ ਤੁਸੀਂ ਦੇਖਦੇ ਹੋ, ਕਿਉਂਕਿ ਔਰਤ ਹੁੰਦੀ ਆ, ਉਹਦੇ ਲਈ ਤਾਂ ਘਰ ਹੀ ਬਹੁਤ ਔਖਾ ਬਣਦਾ ਹੈ। ਘਰ ਦੇ ਵਿੱਚ ਐ ਹੁੰਦਾ ਵੀ ਸਾਰੇ ਜੀ ਸੁੱਖ ਸ਼ਾਂਤ ਰਹਿਣ, ਫਿਰ ਜਦੋਂ ਇਹ ਰੋਂਦੇ ਵੇਹਨੇ ਹੋ ਤੁਸੀਂ।
এবার কি জানি সমঝে কই কই নিরাবেন লয়ে গেছে গা। আর পেরা দি সাথ দেয় না, হো আকে ਹੋਰ কি না। এবার এবার দিলাম যে সমঝে হয় আবো রয়ে যায়, অনের রয়ে যায়, কার সমঝো কার না কার না বাড়ি কই কার বুয়া বানাইয়া कोई मसाला नहीं आगा, कोई একটা चीज नहीं आगा, हाथ दिलो तो कुछ करना।
ਠੀਕ।
आज আমি এহ সুরা তো চার দিন এহ সুট পায়ে রেখে आई।
ਸੱਤ ਦਿਨ ਹੋ ਗਏ?
ਇਹ ਚਾਰ ਦਿਨ।
ਚਾਰ।
चार दिन हो गया।
ਠੀਕ ਹੈ। ਇਹੀ ਕੱਪੜੇ ਪਾਈ?
हाँ।
ਠੀਕ ਹੈ। ਨਹਾਉਣ ਧੋਣ ਦੀ ਤਾਂ ਮੱਤ ਹੀ ਵੱਜ ਜਾਂਦੀ ਹੈ, ਬੰਦਾ ਖਿਆਲ ਹੀ ਨਹੀਂ ਰਹਿੰਦਾ।
हाँ। ना।
ਠੀਕ ਹੈ।
काउने रोटी काउने दिल नहीं तो कुछ नहीं दिल नहीं तो कि ना कोई घर बनाई से हमको कि ना चल के कोई पता ही नहीं लग देना।
ਠੀਕ ਹੈ। ਤੁਹਾਡਾ ਵੀ ਕੋਈ ਸਮਾਨ ਰੁੜਿਆ? ਜਿਹਨੇ ਇਹ ਕਹਿੰਦੇ ਸਾਰਾ ਘਰ ਦਾ ਤਾਂ ਰੁੜਦਾ ਹੀ ਹੈ।
ਗਿਆਨ ਹੈ ਗਿਆਨ ਹੈ।
ज्ञाने गुने आसीन एटे भीतर रखे हैं, एटे ते निकुल के सारे।
ਸਾਰੇ ਰੁੜ ਗਏ।
हाँ।
ਤਾਂ ਚਲੋ, ਬਹੁਤ ਭਾਵੁਕ ਤਸਵੀਰਾਂ ਨੇ ਤੇ ਲਗਾਤਾਰ ਅਸੀਂ ਕਵਰੇਜ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਵੀਰ ਹੋਣਾ ਦਾ ਜਿਹੜਾ ਬਹੁਤ ਰੀਝਾਂ ਦੇ ਨਾਲ ਇਹਨਾਂ ਨੇ ਘਰ ਲਿਆ ਸੀ, ਪਰ ਸਾਰਾ ਹੀ ਰੁੜ ਗਿਆ। ਤਾਂ ਲਗਾਤਾਰ ਜਿਹੜੇ ਵੀ ਵੀਰ ਇਹਨਾਂ ਵੀਡੀਓਜ਼ ਨੂੰ ਦੇਖ ਰਹੇ ਨੇ, ਇਹਨਾਂ ਪਰਿਵਾਰਾਂ ਤੱਕ ਜ਼ਰੂਰ ਤੁਸੀਂ ਪਹੁੰਚ ਕਰੋ, ਇਹਨਾਂ ਦੀ ਹੈਲਪ ਕਰੋ। ਤੇ ਲਗਾਤਾਰ ਤੁਹਾਨੂੰ ਕਵਰੇਜ ਆ ਜਿਹੜੀ ਦਿਖਾ ਰਹੇ ਹਾਂ Daily Post Punjabi ਦੇ ਜ਼ਰੀਏ। Cameraman Happy, Deep Sandeep, daily post Punjabi, Ajnala.